ਲਗਭਗ ਛੇ ਕਰੋੜ ਪੰਜ ਕਰੋੜ ਤਰਾਨਵੇਂ ਲੱਖ ਤੇਈ ਹਜ਼ਾਰ ਸੱਤ ਸੌ ਪੱਚੀ ਕਰੋੜ ਰੁਪਏ ਜਿਹੜੇ ਦੇਗੇ ਹੁਣ ਤੱਕ ਡਰੱਗ ਮਨੀ ਜਿਹੜੀ ਆ ਉਹ Punjab 'ਚ ਰਿਕਵਰ ਹੋਈ ਹੈਗੀ। ਪੰਜ ਕਰੋੜ ਤਰਾਨਵੇਂ ਲੱਖ ਤੇਈ ਹਜ਼ਾਰ ਸੱਤ ਸੌ ਪੱਚੀ ਇਹ ਡਰੱਗ ਮਨੀ ਜਿਹੜੀ ਆ Punjab 'ਚ ਅਸੀਂ ਰਿਕਵਰ ਕੀਤੀ ਆ। ਜੇ ਮੈਂ ਹੈਰੋਇਨ ਦੀ ਗੱਲ ਕਰਾਂ ਤਾਂ ਇੱਕ ਸੌ ਇਕਾਨਵੇਂ ਕੇਜੀ ਕਿਲੋਗ੍ਰਾਮ ਹੈਰੋਇਨ ਜਿਹੜੀ ਆ ਉਹ Punjab 'ਚ ਫੜੀ ਗਈ ਆ। ਪਾਪੀ ਹਸਕ ਜਿਹਨੂੰ ਭੁੱਕੀ ਕਹਿ ਦਿੰਦੇ ਆ, ਛੱਬੀ ਸੌ ਸੱਤਰ ਕਿਲੋ ਉਹ ਭੁੱਕੀ ਜਿਹੜੀ ਆ ਉਹ ਵੀ Punjab 'ਚ ਫੜੀ ਗਈ ਆ। ਜੇ ਓਪੀਅਮ ਦੀ ਗੱਲ ਕਰੀਏ, ਅਫੀਮ ਦੀ ਗੱਲ ਕਰੀਏ ਤਾਂ ਬਾਨਵੇਂ ਕਿਲੋ ਤੋਂ ਉੱਪਰ ਓਪੀਅਮ ਜਿਹੜੀ ਆ ਉਹ ਵੀ ਰਿਕਵਰ ਹੋਈ ਆ। ਇਹ ਮੈਂ ਜਿਹੜਾ ਡਾਟਾ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਅੱਜ ਤੱਕ ਦਾ ਗਾ। ਸੋ ਯੁੱਧ ਨਸ਼ਿਆਂ ਦੇ ਵਿਰੁੱਧ ਕਾਰਵਾਈ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਲਗਾਤਾਰ ਜਾਰੀ ਆ। ਲਗਾਤਾਰ Punjab ਦੇ ਬੱਚੇ ਬੱਚੇ ਨੂੰ ਅਸੀਂ ਅਵੇਅਰ ਕਰ ਰਹੇ ਹਾਂ ਕਿ ਯੁੱਧ ਦਾ ਕੋਹੜ ਜਿਹੜਾ ਉਹ ਅਸੀਂ ਛੁਡਾ ਕੇ ਹਟਣਾਗਾ। ਯੁੱਧ ਯੁੱਧ ਦੇ ਤੌਰ ਦੇ ਉੱਤੇ ਅਸੀਂ ਇਸ ਮੁਹਿੰਮ ਨੂੰ ਲੈ ਰਹੇ ਹਾਂਗੇ। ਔਰ ਇੱਕ ਅਪ੍ਰੈਲ ਨੂੰ, ਦੋ ਦਿਨ ਪਹਿਲਾਂ ਇੱਕ ਅਪ੍ਰੈਲ ਨੂੰ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ, ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਲੁਧਿਆਣਾ 'ਚ ਪਹੁੰਚੇ। ਲੁਧਿਆਣਾ 'ਚ ਪਹੁੰਚ ਕੇ ਉਹਨਾਂ ਨੇ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਲ ਸਮੁੱਚੀ ਪਾਰਟੀ ਨੂੰ ਨਾਲ ਲੈ ਕੇ ਆਮ ਆਦਮੀ ਪਾਰਟੀ ਦੇ ਬਲਾਕ ਲੈਵਲ ਤੱਕ, ਸਟੇਟ ਪ੍ਰੈਜ਼ੀਡੈਂਟ ਤੋਂ ਲੈ ਕੇ ਬਲਾਕ ਲੈਵਲ ਤੱਕ ਸਾਰੇ ਅਹੁਦੇਦਾਰਾਂ ਨੂੰ ਜਿਹੜੀ ਆ ਉਹ ਸਹੁੰ ਚੁਕਾਈ, ਨਸ਼ਿਆਂ ਦੇ ਵਿਰੁੱਧ ਸਹੁੰ ਚੁਕਾਈ ਕਿ ਨਾ ਮੈਂ ਆਪ ਨਸ਼ਾ ਕਰੂੰਗਾ, ਨਾ ਕਿਸੇ ਨੂੰ ਕਰਨ ਦੇਵਾਂਗਾ। ਜੇ ਕੋਈ ਮੈਨੂੰ ਵੇਚਦਾ ਫੜਿਆ ਗਿਆ ਜਾਂ ਇਨਫੋਰਮੇਸ਼ਨ ਮਿਲੀ ਤਾਂ ਮੈਂ ਤੁਰੰਤ Punjab police ਨਾਲ, ਤੁਰੰਤ ਜਿਹੜਾ ਸੰਬੰਧਿਤ ਅਧਿਕਾਰੀਆਂ ਨਾਲ ਸੰਪਰਕ ਕਰੂੰਗਾ। ਇੱਕ ਵੱਡੀ ਮੁਹਿੰਮ ਦਾ ਆਗਾਜ਼ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਤਰੀਕ ਨੂੰ Punjab 'ਚ ਕੀਤਾ, ਕਿਉਂਕਿ ਹੁਣ ਹਾੜ੍ਹੀ ਦਾ ਸੀਜ਼ਨ ਚੱਲ ਰਿਹਾ ਹੈਗਾ, ਕਟਾਈ ਦਾ ਸੀਜ਼ਨ ਚੱਲ ਰਿਹਾ ਹੈਗਾ। ਨਹੀਂ ਤਾਂ ਇਸ ਮੁਹਿੰਮ ਜਿਹੜੀ ਆ ਅਸੀਂ ਇੱਕ ਤਰੀਕ ਤੋਂ ਸ਼ੁਰੂ ਕੀਤੀ ਸੀ, ਜੋ ਮੁਹਿੰਮ ਅਰਵਿੰਦ ਕੇਜਰੀਵਾਲ ਜੀ ਨੇ ਸ਼ੁਰੂ ਕੀਤੀ ਆ, ਅਸੀਂ ਇਸ ਮੁਹਿੰਮ ਨੂੰ ਪਿੰਡ ਪਿੰਡ ਦਾ ਹਿੱਸਾ ਬਣਾਵਾਂਗੇ, ਹਰੇਕ ਪਿੰਡ 'ਚ ਲੈ ਕੇ ਜਾਵਾਂਗੇ, ਹਰੇਕ ਮੁਹੱਲੇ 'ਚ ਲੈ ਕੇ ਜਾਵਾਂਗੇ, ਹਰੇਕ ਵਾਰਡ 'ਚ ਲੈ ਕੇ ਜਾਵਾਂਗੇ। ਪਰ ਲੇਕਿਨ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ ਆਪਾਂ ਇੱਕ ਮਹੀਨਾ ਇਹਨੂੰ ਡੈਫਰ ਕਰਦੇ ਹਾਂ, ਇੱਕ ਮਹੀਨਾ ਮੁਹਿੰਮ ਨੂੰ ਰੋਕਦੇ ਹਾਂ, ਪਰ ਲੇਕਿਨ ਸਿਰਫ ਔਰ ਸਿਰਫ ਪਿੰਡਾਂ 'ਚ, ਪਿੰਡਾਂ ਦੇ ਅੰਦਰ ਜਿਹੜਾ ਜਨ ਸੰਪਰਕ ਦਾ ਮਾਹੌਲ ਆ ਉਹ ਅਸੀਂ ਇੱਕ ਮਹੀਨੇ ਲਈ ਡੈਫਰ ਕੀਤਾ। ਪਰ ਲੇਕਿਨ ਸ਼ਹਿਰਾਂ ਦੇ ਅੰਦਰ, ਸ਼ਹਿਰੀ ਖੇਤਰਾਂ ਦੇ ਅੰਦਰ ਅਰਵਿੰਦ ਕੇਜਰੀਵਾਲ ਜੀ ਨੇ ਕੱਲ੍ਹ ਜਿਹੜੀ ਆ ਲੁਧਿਆਣਾ 'ਚ ਇੱਕ ਬਹੁਤ ਵੱਡੀ ਰੈਲੀ ਇੱਕ ਬਹੁਤ ਵੱਡਾ ਜਨ ਸੰਵਾਦ, ਇੱਕ ਬਹੁਤ ਵੱਡੀ ਪ੍ਰੇਰਨਾ ਰੈਲੀ ਜਿਹੜੀ ਆ ਉਹ ਲੁਧਿਆਣਾ 'ਚ ਕੀਤੀ ਔਰ ਹਜ਼ਾਰਾਂ ਦੀ ਗਿਣਤੀ 'ਚ ਸਾਡੇ ਐਨਸੀਸੀ ਦੇ ਬੱਚੇ, ਐਨਐਸਐਸ ਦੇ ਬੱਚੇ, ਸਪੋਰਟਸ ਦੇ ਬੱਚੇ, ਹੋਰ ਬਹੁਤ ਸਾਰੇ ਵਿੰਗਾਂ ਦੇ ਬੱਚੇ ਜਿਹੜੇ ਨੇਗੇ, ਉਹਨਾਂ ਨੇ ਇਸ ਰੈਲੀ ਦਾ ਹਿੱਸਾ ਬਣੇ ਔਰ ਸਲੋਗਨ ਲੈ ਕੇ ਸ਼ਹਿਰਾਂ ਦੇ ਅੰਦਰ ਆਕਾਸ਼ ਗੰਜਾਊ ਜਿਹੜੇ ਨਾਅਰੇ ਲੱਗੇ, ਉੱਚੀ ਉੱਚੀ ਬੱਚਿਆਂ ਨੇ ਨਾਅਰੇ ਲਾਏ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਹਾਂ, ਅਸੀਂ Punjab 'ਚੋਂ ਨਸ਼ਾ ਖਤਮ ਕਰਨਾ ਚਾਹੁੰਦੇ ਹਾਂ। ਬਹੁਤ ਵੱਡਾ ਇੱਕ ਸੰਦੇਸ਼ ਸਾਡੇ ਬੱਚਿਆਂ ਨੇ, ਖਾਸ ਕਰਕੇ ਲੁਧਿਆਣੇ ਦੇ ਬੱਚਿਆਂ ਨੇ ਦਿੱਤਾ ਕਿ ਬਿਲਕੁਲ ਅਸੀਂ ਜੰਗ ਜਿਹੜੀ ਆ ਲੜਾਂਗੇ ਔਰ ਅਸੀਂ ਆਮ ਆਦਮੀ ਪਾਰਟੀ ਦਾ ਸਾਥ ਦੇ ਕੇ Punjab ਦੇ ਅੰਦਰ ਨਸ਼ਾ ਖਤਮ ਕਰਾਂਗੇ, ਸਰਕਾਰ ਦਾ ਸਾਥ ਦੇ ਕੇ ਨਸ਼ਾ ਖਤਮ ਕਰਾਂਗੇ। ਇਸ ਮੁਹਿੰਮ ਦਾ ਜਿਹੜਾ ਆਗਾਜ਼ ਆ, ਕੱਲ੍ਹ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੁਧਿਆਣੇ 'ਚ ਕੀਤਾ। ਸੋ ਮੇਰਾ ਕਹਿਣ ਦਾ ਭਾਵ ਆ ਕਿ ਅਸੀਂ ਇਸ ਮੁਹਿੰਮ ਦਾ ਆਗਾਜ਼ ਸ਼ਹਿਰਾਂ ਤੋਂ ਕਰਤਾ, ਹੁਣ ਅਗਲੇ ਮਹੀਨੇ ਮਈ ਦੇ ਪਹਿਲੇ ਹਫਤੇ, ਮਈ ਦੀ ਇੱਕ ਤਰੀਕ ਨੂੰ ਪਿੰਡਾਂ ਦੇ ਅੰਦਰੋਂ ਵੀ ਅਸੀਂ ਅਸੀਂ ਮੁਹਿੰਮ ਦਾ ਆਗਾਜ਼ ਕਰਾਂਗੇ। ਸਾਡੇ ਸਾਰੇ ਵਿਧਾਇਕ, ਸਾਡੇ ਸਾਰੇ ਪਾਰਟੀ ਦੇ ਆਫਿਸ ਬੀਅਰਰ ਔਰ ਸਿਵਲ ਦੇ ਅਧਿਕਾਰੀ, ਪੁਲਿਸ ਦੇ ਅਧਿਕਾਰੀ ਔਰ ਸਕੂਲਾਂ ਦੇ ਬੱਚੇ, ਕਾਲਜਾਂ ਦੇ ਬੱਚੇ, ਆਈਟੀਆਈ ਦੇ ਬੱਚੇ, ਉਹਨਾਂ ਸਾਰਿਆਂ ਨੂੰ ਹਿੱਸਾ ਬਣਾ ਕੇ ਇੱਕ ਜਨ ਅੰਦੋਲਨ ਦੇ ਰੂਪ ਵਿੱਚ ਇਹ ਮੁਹਿੰਮ ਜਿਹੜੀ ਆ ਉਹ Punjab ਚੱਲੂਗੀ। ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਗੱਲ ਦੀ ਗਰੰਟੀ ਦਿੰਦੀ ਆ, ਉਹ ਗਰੰਟੀ ਲਾਗੂ ਹੁੰਦੀ ਆ, ਜੋ ਵਾਅਦਾ ਕਰਦੀ ਉਹ ਵਾਅਦਾ ਪੂਰਾ ਹੁੰਦਾਗਾ। ਸੋ ਸਾਡੇ ਕੌਮੀ ਕਨਵੀਨਰ ਜੀ ਨੇ ਸਖਤ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇਗੇ, ਸਖਤ ਇੰਸਟਰਕਸ਼ਨਾਂ Punjab ਜਾਰੀ ਕੀਤੀਆਂ ਨੇਗੀਆਂ। ਮਾਨਯੋਗ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਖਤ ਨਿਰਦੇਸ਼ ਜਾਰੀ ਕੀਤੇ ਨੇ ਕਿ Punjab 'ਚੋਂ ਆਪਾਂ ਨਸ਼ਾ ਜੜ੍ਹ ਤੋਂ ਖਤਮ ਕਰਨਾਗਾ। ਸੋ ਉਸੇ ਮੁਹਿੰਮ ਦੇ ਤਹਿਤ ਇਹ ਜਿਹੜੀ ਆ ਮੁਹਿੰਮ ਤੇਜ਼ੀ ਨਾਲ ਅੱਗੇ ਵਧ ਰਹੀ ਆ ਔਰ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਅੰਦਰ ਪੂਰੇ Punjab ਦਾ ਹਰ ਇੱਕ ਵਿਅਕਤੀ, ਜਨ ਜਨ ਇਸ ਮੁਹਿੰਮ ਦਾ ਹਿੱਸਾ ਬਣੂਗਾ। ਇੱਕ ਜਨ ਅੰਦੋਲਨ ਜਿਹੜਾ ਉਹ Punjab ਸ਼ੁਰੂ ਹੋਊਗਾ। Punjab ਦੇਸ਼ ਦਾ ਪਹਿਲਾ ਸੂਬਾ ਬਣੂਗਾ ਔਰ ਜਿੱਥੋਂ ਨਸ਼ੇ ਬਿਲਕੁਲ ਜ਼ੀਰੋ ਹੋਣਗੇ, ਜਿੱਥੇ ਨਸ਼ਿਆਂ ਦਾ ਕੋਈ ਨਾਮ ਤੱਕ ਲੈਣ ਵਾਲਾ ਨਹੀਂ ਬਚੂਗਾ। ਨਸ਼ਾ ਤਸਕਰ ਤਾਂ ਬਹੁਤ ਦੂਰ ਦੀ ਗੱਲ, ਨਸ਼ੇ ਦਾ ਨਾਮ ਲੈਣ ਵਾਲਾ ਨਹੀਂ ਬਚੂਗਾ। ਇਹ ਅਸੀਂ ਜਿਹੜੀ ਮੁਹਿੰਮ ਆ ਉਹ ਅਸੀਂ ਸ਼ੁਰੂ ਕੀਤੀ ਆ। ਬਹੁਤ ਸਾਰੇ ਹੋਰ ਸਟੇਟਾਂ 'ਚ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਸਟੇਟ ਨੇਗੇ, ਚਾਹੇ ਹਰਿਆਣਾ ਦੀ ਗੱਲ ਕਰ ਲਈਏ, ਹਿਮਾਚਲ ਦੀ ਗੱਲ ਕਰ ਲਈਏ, ਹੋਰਨਾਂ ਸਟੇਟਾਂ 'ਚ ਬਹੁਤ ਸਾਰੇ ਯੂਥ ਨੂੰ ਨਸ਼ਿਆਂ ਦੇ ਪਿੱਛੇ ਲਾਇਆ ਜਾਂਦਾ ਗਾ। ਪਰ ਸਾਡੇ ਵੀ ਇਹਨਾਂ ਪੋਲੀਟੀਕਲ ਟ੍ਰੈਡੀਸ਼ਨਲ ਪਾਰਟੀਆਂ ਨੇਗੀਆਂ, ਜਿਹੜੀਆਂ ਟ੍ਰੈਡੀਸ਼ਨਲ ਪਾਰਟੀਆਂ ਨੇ, ਖਾਸ ਕਰਕੇ ਭਾਰਤੀ ਜਨਤਾ ਪਾਰਟੀ, ਕਾਂਗਰਸ ਪਾਰਟੀ, ਅਕਾਲੀ ਦਲ, BJP ਵਾਲੇ ਸਾਰੇ ਜਿਹੜੇ ਨੇਗੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਬੱਚਿਆਂ ਨੂੰ ਜਿਹੜਾ ਹੈਗਾ, ਯੂਥ ਨੂੰ ਜਿਹੜਾ ਉਹ ਨਸ਼ਿਆਂ ਵੱਲ ਧੱਕਦੇ ਨੇਗੇ। ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਉਹ ਬੱਚਿਆਂ ਨੂੰ ਐਜੂਕੇਸ਼ਨ ਵੱਲ ਲੈ ਕੇ ਜਾਂਦੀ ਆ, ਬੱਚਿਆਂ ਨੂੰ ਰੋਜ਼ਗਾਰ ਵੱਲ ਲੈ ਕੇ ਜਾਂਦੀ ਆ, ਸੁਸਾਇਟੀ ਨੂੰ ਅੱਗੇ ਵਧਣ ਦੀ ਗੱਲ ਕਰਦੀ ਆ। ਕਿਉਂਕਿ ਸਾਡੇ ਸੁਪਰੀਮੋ ਜੀ ਦਾ ਇੱਕੋ ਹੀ ਇੱਕੋ ਹੀ ਮਕਸਦ ਆ ਕਿ ਦੇਸ਼ ਦਾ ਹਰ ਇੱਕ ਨਾਗਰਿਕ ਨੂੰ ਅੱਛੀ ਪੜ੍ਹਾਈ ਮਿਲੇ, ਦੇਸ਼ ਦੇ ਹਰ ਇੱਕ ਨਾਗਰਿਕ ਨੂੰ ਅੱਛਾ ਇਲਾਜ ਮਿਲੇ। ਇਹ ਤਾਂ ਹੀ ਸੰਭਵ ਆ ਜੇਕਰ ਸਾਡਾ ਸਮਾਜ ਦੇ ਅੰਦਰੋਂ ਨਸ਼ਿਆਂ ਦਾ ਖਾਤਮਾ ਹੋਊਗਾ। ਸੋ ਬਿਲਕੁਲ ਇਸੇ ਮੁਹਿੰਮ ਦੇ ਤਹਿਤ ਅਸੀਂ ਜਿਹੜੀ ਵੱਡੀ ਕਾਰਵਾਈ ਹੁਣ ਤੱਕ ਕੀਤੀ ਆ ਕਿ ਲਗਭਗ Punjab 'ਚ ਅਠਾਈ ਸੌ ਇਕਵੰਜਾ ਐਫ ਆਈ ਆਰ ਦਰਜ ਹੋਈਆਂ ਨੇਗੀਆਂ ਔਰ ਸੰਤਾਲੀ ਸੌ ਪੈਂਹਠ ਲੋਕਾਂ ਨੂੰ ਫੜ ਕੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਗਿਆ। ਸੋ ਬਿਲਕੁਲ ਇਸ ਮੁਹਿੰਮ ਨੂੰ ਜੋ ਅਸੀਂ ਸ਼ੁਰੂ ਕੀਤੀ ਆ ਯੁੱਧ ਨਸ਼ਿਆਂ ਦੇ ਵਿਰੁੱਧ ਅਰਵਿੰਦ ਕੇਜਰੀਵਾਲ ਜੀ ਵੱਲੋਂ, ਪਰਸੋਂ ਤੇ ਕੱਲ੍ਹ ਬਹੁਤ ਜ਼ੋਰਦਾਰ ਆਗਾਜ਼ ਜਿਹੜਾ ਉਹ ਲੁਧਿਆਣੇ 'ਚ ਕੀਤਾ ਗਿਆ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਪੈਸ਼ਲੀ ਇਸ ਗੱਲ ਦੀ ਹਦਾਇਤਾਂ ਜਾਰੀ ਕੀਤੀਆਂ ਨੇ ਕਿ Punjab 'ਚੋਂ ਆਪਾਂ ਨਸ਼ਿਆਂ ਦਾ ਖਾਤਮਾ ਬਿਲਕੁਲ ਬਹੁਤ ਜਲਦੀ ਕਰਾਂਗੇ। ਸੋ ਮੈਂ ਤੁਹਾਡਾ ਸਭ ਦਾ ਧੰਨਵਾਦ ਕਰਦਾ।
ਚੀਮਾ ਸਾਹਿਬ, ਬੀਤੇ ਦਿਨ ਗੱਲ ਕੀਤੀ ਜਾਂਦੀ ਨਸ਼ੇ ਦੇ ਵਿਰੁੱਧ ਕਾਰਵਾਈ ਹੋ ਵੀ ਰਹੀ ਹੈ ਔਰ ਦਿਖ ਵੀ ਰਹੀ ਹੈ, ਪੁਲਿਸ ਵੀ ਲਗਾਤਾਰ ਚੈਕਿੰਗ ਕਰ ਰਹੀ ਹੈ ਔਰ ਬੀਤੇ।